ਲੁੱਕ ਫਿਰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਨਾਲ ਕੁਝ ਕੁ ਦਿਲ ਦੀਆਂ ਗੱਲਾਂ ਸਾਂਝੀਆਂ ਕਰਨਾ ਚਾਹੁੰਦੇ ਹਾਂ।
ਕਰ ਲਿਆ। ਇਹ ਥੋੜੀ ਮਿਸਟੇਕ ਹੋ ਗਈ ਸੀ। ਅੱਗੇ ਅੱਗੇ ਬੋਲ, ਇੰਨਾ ਕੁ ਤਾਂ ਚੱਲਦਾ ਹੈ।
ਖੜਜਾ, ਹੌਲੀ ਬੋਲ, ਉਧਰ ਸੀਨ ਚੱਲਦਾ।
ਹਾਂ
ਤੇ ਦਿਲ ਦੀਆਂ ਗੱਲਾਂ ਸਾਂਝੀਆਂ ਅਸੀਂ ਇਹ ਕਰਨਾ ਚਾਹੁੰਦੇ ਹਾਂ ਵੀ ਬਾਲੀਵੁੱਡ ਜਿਹੜੀ ਇੰਡਸਟਰੀ ਆ, ਉਹਦੇ ਰਿਲੇਟਡ ਕੁਝ ਕੁ ਗੱਲਾਂ।
ਹਾਂ, ਮੈਨੂੰ ਐ ਨਹੀਂ ਸਮਝ ਆਉਂਦੀ ਵੀ ਬਾਲੀਵੁੱਡ ਦੇ ਵਿੱਚ ਹੁਣ ਤੁਸੀਂ ਸਾਨੂੰ ਦਿਖਾਉਣਾ ਕੀ ਚਾਹੁੰਦੇ ਹੋ? ਉਹੀ ਫਿਲਮ ਹੈ, ਜੱਟ ਐਂਡ ਜੂਲੀਅਟ 1 2 3 4 5 6 10 ਬਣਾ ਲਓ ਤੁਸੀਂ, ਉਹੀ ਕੁਝ ਚੱਲੀ ਜਾਊ, ਉਹੀ ਮੂੰਹ, ਉਹੀ ਐਕਟਰ। ਹੁਣ ਕਿਹੜੀ ਚੱਲੀ ਸੀ?
ਸੌਂਕਣ ਸੌਂਕਣੇ 2।
ਸੌਂਕਣ ਸੌਂਕਣੇ 2। ਵੀ ਇਹ ਕੋਈ ਗੱਲ ਆ? ਸੌਂਕਣ ਸੌਂਕਣੇ 2 ਬਣਾਉਣ ਦੀ ਇਹ 'ਚ ਕੀ ਐਡੀ ਕੀ ਲੋੜ ਪੈ ਗਈ ਸੀ? ਪਹਿਲਾਂ ਮੈਨੂੰ ਇਹ ਗੱਲ ਦਾ ਜਵਾਬ ਦਿਓ। ਮੋਟੀਆਂ ਜੀ ਕਰਕੇ ਦਿਖਾਤੀਆਂ, ਉਹੀ ਦੋ ਸੂਰਤਾਂ ਨੇ।
ਹੂੰ।
ਓਏ ਉਹ ਨਹੀਂ ਦਿਖਾਈਆਂ, ਸੂਟਾਂ ਦਾ ਦਿਖਾਇਆ ਉਹਨਾਂ ਨੇ ਰਿਵਾਜ ਵੀ ਆਹ ਪ੍ਰਿੰਟ ਚੱਲ ਪਏ ਹੁਣ ਬਾਜ਼ਾਰਾਂ 'ਚ, ਐਂ ਕੱਟ ਕਰਕੇ ਐਂ ਸੂਟ ਚੱਲਣਗੇ, ਇਹੋ ਜਿਹੀ ਕੁੜੀਆਂ ਐਂ ਦੁਪੱਟੇ ਲੈਣਗੀਆਂ, ਐਵੇਂ ਉਹਨਾਂ ਨੇ ਪਾਏ ਹੋਣਗੇ। ਫਿਲਮ 'ਚ ਥੋੜ੍ਹਾ ਦਿਖਾਇਆ ਕੁਛ। ਕੀ ਦਿਖਾਉਣਾ ਚਾਹੁੰਦੇ ਹੋ?
ਖੜ ਜਾ 2 ਮਿੰਟ, ਐਂ ਬੈਠੀ ਰਹੀ, ਤੂੰ ਬੋਲੀ ਚੱਲ, ਮੈਂ ਮਾੜਾ ਬਾਹਰ ਦੇਖਿਆ ਆਵਾਜ਼ ਤਾਂ ਨਹੀਂ ਆਉਂਦੀ, ਤੂੰ ਬੋਲ।
ਹੈਂ, ਵੀ ਕੀ ਦਿਖਾਉਣਾ ਚਾਹੁੰਦੇ ਹੋ ਤੁਸੀਂ ਸਾਨੂੰ? ਵੀ ਹੁਣ ਅਸੀਂ ਦੋ ਦੋ ਘਰ ਵਾਲੇ ਰੱਖ ਲੈਣ? ਹੈਂ, ਨਹੀਂ ਸੋਰੀ, ਦੋ ਦੋ ਘਰ ਵਾਲੇ ਨਹੀਂ, ਕੱਟ ਕਰਨੀ ਇੱਥੋਂ ਦੀ। ਇਹ ਹੈ ਨਾ ਕੀ ਦਿਖਾਉਣਾ ਚਾਹੁੰਦੇ?
ਤੋਂ ਬਣਾ ਲਿਆ।
ਦੁਬਾਰਾ ਸ਼ੁਰੂ ਕੀਤਾ, ਚੰਗਾ ਗਲਤ ਹੋ ਗਿਆ ਸੀ ਕੁੜੀ। ਨਾ ਕੀ ਦਿਖਾਉਣਾ ਚਾਹੁੰਦੇ ਹੋ ਤੁਸੀਂ ਸਾਨੂੰ? ਵੀ ਸਾਡੇ ਘਰ ਵਾਲੇ ਹੁਣ ਦੋ ਦੋ ਜਨਾਨੀਆਂ ਰੱਖ ਲੈਣ?
ਹੈਲੋ
ਹੈਂ,
ਤੀਜੀ ਐਕਟਰ ਨਹੀਂ ਬਿਠਾ ਲਾ ਆਪਣੀ।
ਹੈਲੋ,
ਆਓ ਇੱਕ ਮਿੰਟ ਇੱਧਰ ਆਓ, ਬੈਠੋ।
ਮੈਕ ਨਹੀਂ ਹੈਗਾ।
ਹਾਂ ਬੋਲ, ਮਾਈਕ ਨਹੀਂ ਹੈਗਾ।
ਮਾਈਕ ਦੀ ਤਾਂ ਮੈਂ ਗੱਲ ਹੀ ਨਹੀਂ ਕਰਦੀ।
ਹਾਂ।
ਹਾਂ, ਚੁੰਨਾ ਲੋਟ ਕਰ।
ਚੰਗਾ, ਚੂਨਾ ਤਾਂ ਲੋਟ ਕਰਦੇ ਆ। ਤੇ ਇੱਕ ਮਿੰਟ, ਹੁਣ ਕੀ ਕਹਿੰਦਾ ਸੀ ਇਹ ਵਿੱਚ? ਐਕਟਰ ਸਾਰੇ ਨੇ ਸਾਡੇ ਕੋਲ, ਹੈ ਉਹੀ ਸੂਰਤਾਂ ਤੁਸੀਂ ਉਹ ਚ ਲਈ ਜਾਂਦੇ ਹੋ।
ਹੂੰ।
ਉਹ ਮਾੜਾ ਮੋਟਾ ਸਾਡੇ ਵੱਲ ਵੀ ਝਾਕੋ, ਕੋਈ ਕਮੀ ਹੈ ਯਾਰ ਇਹਨਾਂ 'ਚ? ਹੈ ਕੋਈ ਕਮੀ ਹੈ ਮੇਰੇ 'ਚ?
ਸਾਡੇ ਕਸਾੜੇ ਦੇਖੋ,
ਆ ਬੈਠੀ, ਆ ਬੈਠੀ ਹੈ, ਆ ਬੈਠੀ ਸਰਗੁਣ
ਕੀ ਕਮੀ ਆ?
ਉਹ ਯਾਰ, ਤੁਸੀਂ ਤਾਂ ਇੰਨੇ ਗੋਰੇ ਆਈ ਜਾਂਦੇ ਹੋ, ਮੈਂ ਦੇਖ ਲਾ।
ਮਹਿਤਾ। ਕੋਈ ਨਹੀਂ, ਉਹ ਮਾੜਾ ਫਿਲਟਰ ਨਹੀਂ ਲੱਗਿਆ ਹੋਇਆ, ਤੇਰੇ ਮੂੰਹ ਵੱਲ ਨਹੀਂ ਗਿਆ ਫਿਲਟਰ।
ਆ ਆ ਬੈਠੀ ਆ ਪ੍ਰਾਂਜਲ ਦੀ ਆ, ਠੀਕ ਆ।
ਹੈ ਤੂੰ ਕੌਣ ਆ?
ਆ ਨਿਮਰਤ ਖੈਰਾ।
ਇਹ ਨਿਮਰਤ ਖੈਰਾ, ਮੈਂ ਸਰਗੁਣ ਮਹਿਤਾ।
ਹੂੰ।
ਇੱਧਰ ਆ, ਹੁਣ ਕੀ ਨਾਂ ਲਈਏ ਇਹਦਾ? ਉਹ ਬੈਠੀ ਹੈ ਰੂਪੀ ਮੈਡਮ ਸਾਡੀ।
ਉਹਦੇ ਨਾਲ ਕੰਪੇਅਰ ਕਰ।
ਤੇ ਨਾਲੇ ਮੇਰੀ ਗੱਲ ਸੁਣੋ, ਆ ਦੰਦ ਦੇਖੋ, ਸਿੰਮੀ ਚਹਿਲ ਵਰਗੇ ਹੈਗੇ ਆ ਨਾ, ਇੱਕ ਇੱਕ ਕੁਆਲਿਟੀ ਹੈਗੀ ਆ ਸਾਡੇ ਚ,
ਹਾਂ।
ਜੇ ਸਾਡੇ ਵੀ ਵਧੀਆ ਤਗੜਾ ਮੇਕਅਪ ਲਾ ਦਿੱਤਾ ਜਾਵੇ ਨਾ, ਤੇ ਹੁਸਨ ਕਿਤੇ ਡੁੱਲ ਡੁੱਲ ਪਊਗਾ।
ਸਾਨੂੰ ਕਿਉਂ ਨਹੀਂ ਚੱਕਦੇ?
ਹਾਂ, ਪਹਿਲੇ ਹੀ ਐਡਾ ਮੇਕਅਪ ਲਾਇਆ।
ਅਗਲਾ ਇੱਕ ਵਾਰੀ ਤਾਂ ਸਾਨੂੰ ਮੌਕਾ ਤਾਂ ਦੇਵੇ।
ਹਾਂ,
ਹਾਂ।
ਹੈ ਕਿਉਂ ਨਹੀਂ ਸੱਦਦੇ?
ਸਾਨੂੰ ਕਿਉਂ ਨਹੀਂ, ਕਿਉਂ ਨਹੀਂ?
ਉਹੀ ਪੁਰਾਣੇ ਚਿਹਰੇ।
ਉਹੀ ਉਹੀ ਸ਼ਕਲਾਂ ਜਿਹੀਆਂ ਲਈ ਫਿਰਦੇ ਹੋ।
ਹਾਂ।
ਉਹ ਸਾਨੂੰ ਸੱਦੋ, ਤੁਹਾਨੂੰ ਦੱਸੀਏ ਕੁਛ।
ਫਿਲਮ ਚੱਲੇ ਨਾ ਵਾਸਤਾ ਇਹਨਾਂ ਨਾਲ, ਦੱਸ।
ਤੁਹਾਡੇ ਨਾਲ ਸੋਹਣੀ ਤਾਂ ਸਾਡੀ YouTube ਤੇ ਫਿਲਮਾਂ ਚੱਲੀ ਜਾਂਦੀਆਂ ਨੇ, ਇੰਨੀਆਂ ਵਧੀਆ, ਲੋਕ ਇੰਨੇ ਜੁੜੇ ਹੋਏ ਨੇ, ਸਾਨੂੰ ਬੱਸਾਂ 'ਚ ਵੀ ਕੇਅਰ ਲਾਉਂਦੇ ਨੇ। ਇੱਕ ਮਿੰਟ, ਓਹੋ ਸੌਰੀ, ਉਹ ਉੱਥੇ ਹੀ
ਆਡੀਅੰਸ
ਟਿੱਕੇ ਨੀ ਬੇਟਾ, ਕਮਲ ਕੁੱਟੀ ਜਾਂਦੀ ਹੋ।
ਮੂਤਣ ਮਗਰੀ ਆ ਜਾਂਦੇ ਨੇ।
ਮਸ਼ਹੂਰੀ ਆ ਗਈ ਸੀ, ਜਿਵੇਂ ਉਹਨਾਂ ਦੀ ਐਡ ਆਉਂਦੀ ਹੁੰਦੀ ਹੈ ਨਾ, ਸਾਡੀ ਮਸ਼ਹੂਰੀ ਆ ਗਈ
ਸਾਡੀ ਮਸ਼ਹੂਰੀ ਆ ਗਈ ਸੀ, ਸੌਰੀ।
ਇੰਟਰਵਲ
ਸੀ।
ਮਸ਼ਹੂਰੀ ਨਹੀਂ, ਉਹ ਬੈਠੀਆਂ ਕਮਲ ਕੁੱਟੀ ਜਾਂਦੀਆਂ, ਟਿੱਕ ਕੇ ਬਹਿ ਜਾਓ।
ਇੰਟਰਵਲ ਆਉਂਦਾ ਹੁੰਦਾ।
ਇਹਦੇ ਵੱਲ ਮੂੰਹ ਕਰੀ।
ਹਾਂ,
ਕੌਣ ਹੈ ਇਹ? ਤੁਸੀਂ ਪਛਾਣੋ ਕੌਣ ਨੇ ਇਹ? ਇਹ ਬਾਲੀਵੁੱਡ ਦੇ ਆਉਣ ਵਾਲੇ ਐਕਟਰ ਕੌਣ ਨੇ ਇਹ?
ਚਾਹੇ ਮੈਂ ਕੋਈ ਵੀ ਆ। ਹਾਂ, ਤੂੰ ਮਰੀ ਜਾਂਦੀ ਆ ਪਕਾਈ।
ਇਹ ਕੌਣ ਨੇ?
ਤੂੰ ਲੈ ਦੱਸ।
ਸੋਨੀ ਕੌਰ।
ਇਹ ਸੋਨੀ ਕੌਰ, ਠੀਕ ਹੈ।
ਹਾਂ,
ਮੈਂ ਸਰਗੁਨ ਮਹਿਤਾ। ਐਡੀ ਜ਼ੋਰ ਦੀ ਮਾਰਿਆ ਇਹਨੇ।
ਸਰਗੁਣ ਮਹਿਤਾ ਇਹ।
ਡਿੰਪਲ ਪਟਿਆਲਵੀ,
ਸਰਗੁਣ ਮਹਿਤਾ ਦੇ ਜੁੰਡੇ ਜੁੰਡੇ ਖਿੱਲਰ ਗਏ।
ਹਾਂ, ਉਹ ਜੁੰਡਲਾ ਐ ਕਹਿ ਵੀ ਮੈਂ ਜੁੰਡਲਾ।
ਡਿੰਪਲ ਪਟਿਆਲਵੀ।
ਹਾਂ, ਹੋਰ ਕੀ ਐ ਤੂੰ?
ਉਹ ਯਾਰ ਜੁੰਡਲ ਨਾ ਕਹਿ, ਡਿੰਪਲ ਪਟਿਆਲਵੀ ਕਹਿ।
ਹਾਂ, ਸੁੱਡਣ ਨੇ ਦੇ ਕਿੰਨਾ ਕਿੰਨਾ ਮੇਕਅਪ ਲਾਇਆ ਹੈਗਾ। ਗਰਮੀਆਂ 'ਚ ਕੋਈ ਇੰਨਾ ਮੇਕਅਪ ਕਰਦਾ ਹੁੰਦਾ ਹੈਗਾ?
ਇਹ ਤਾਂ ਮੈਡਮ, ਮੈਂ ਉਹਨਾਂ ਨੂੰ ਦੱਸ ਰਹੀ ਕਿ ਮੇਰੀ ਲੁੱਕ ਇਦਾਂ ਦੀ ਲੱਗੂਗੀ ਉਹਨੂੰ।
ਹੂੰ ਹੂੰ।
ਅਸਲ ਦੇ ਵਿੱਚ ਪਤਾ ਕੀ, ਜਿਹੜੇ ਬਾਲੀਵੁੱਡ ਵਾਲੇ ਐਕਟਰ ਡਾਇਰੈਕਟਰ ਹੁੰਦੇ ਨੇ, ਇਹ ਸਾਡੀਆਂ ਨਾ,
ਆ ਇਸ ਤੋਂ ਪਿਸਤੋ ਜੀ ਨਾ ਕਿਤੇ ਹੋਰ ਕਰੀ, ਮੇਰੇ ਮੂਹਰੇ ਨਹੀਂ ਕਰਨੀ।
ਇੱਕ ਮਿੰਟ ਗੱਲ ਤਾਂ ਸੁਣ ਲਾ।
ਹਾਂ,
ਉਹ ਜਿਹੜੇ ਨਾ ਸਾਡੀਆਂ ਜਦੋਂ ਐ ਨਾਰਮਲ ਫੋਟੋਆਂ 'ਚ ਉਦੋਂ ਹੀ ਦੇਖ ਲੈਂਦੇ, ਪਸੰਦ ਨਹੀਂ ਆਈ।" ਤੇ ਜੇ ਕੁੜੀ ਪੂਰਾ ਐਂ ਵਧੀਆ ਬਣ ਗਿਆ, ਯੈਸ, ਵਧੀਆ, ਠੀਕ ਹੈ, ਓਕੇ ਹੈ, ਜਚੂਗੀ।
ਹੂੰ ਨਾਲੇ ਨਾਲੇ ਇੱਧਰ ਦੇਖੋ, ਆਹ ਦੇਖੋ, ਲੈ ਕੀ ਕਮੀ
ਹੈਲੋ ਗਾਇਸ, ਕੀ
ਕੀ ਕਮੀ?
ਆ, ਕੀ ਕਮੀ ਆ?
ਇਹ ਕੌਣ ਹੈ ਭਲਾ?
ਕਮੀ ਹੈ? ਹੋਰ ਅਸੀਂ ਤਾਂ ਦੇਖ ਲਓ ਬਿਨਾਂ
ਨਾਲੇ ਗੱਲ ਸੁਣੋ, ਜਦੋਂ ਤੱਕ ਕੋਈ ਜੇ ਤਾਂ ਆਡੀਸ਼ਨ ਉੱਥੇ ਬੰਦਾ ਆਏ ਭੇਜੇ ਆਏ, ਫੇਰ ਤਾਂ ਸਾਰੇ ਸਿਲੈਕਟ ਆ ਜੀ।
ਹਾਂ ਹਾਂ, ਉਹ ਐਂ ਭੇਜੇ।
ਜਦੋਂ ਬੰਦਾ ਆਡੀਸ਼ਨ ਆਏ ਭੇਜੇ ਨਾ ਜੀ, ਰਿਜੈਕਟ।
ਡਿਕਲਾਈਨ।
ਹਾਂ
ਕੀ ਕੀ ਲੈਣਾ ਚਾਹੁੰਦੇ ਹੋ ਤੁਸੀਂ?
ਹਾਂ, ਕੀ ਚਾਹੁੰਦੇ ਤੁਸੀਂ ਹੈਂ?
ਸਾਬਤ ਕੀ ਕਰਦੇ ਹੋ ਤੁਸੀਂ?
ਨਾ ਅਸੀਂ ਉਹੀ ਫਿਰਦੀਆਂ ਕਿਤੇ। ਉਹ ਬਹੁਤ ਭਰ ਭਰ ਕੇ ਟੈਲੈਂਟ ਆ ਸਾਡੇ ਚ, ਟੈਲੈਂਟ ਕਢਾਓ ਤਾਂ ਸਹੀ।
ਆ ਦੇਖੋ, ਬੁੜੀ ਬਣ ਗਈ ਮਿੰਟ 'ਚ ਇਹ।
ਹਾਂ, ਆ ਦੇ ਲੈ,
ਹਾਂ,
ਹੋਰ
ਇੱਕ ਮਿੰਟ ਚ, ਇੱਕ ਮਿੰਟ ਚ। ਯੈਸ ਸਰ, ਬੋਲੀਏ, ਬਤਾਈਏ। ਇੱਕ ਮਿੰਟ ਚ ਅਸੀਂ ਸ਼ਹਿਰ ਦੀਆਂ ਬਣ ਜਾਂਦੀਆਂ।
ਹੁਣ ਜਿਹੜੀ ਸੌਕਣ ਸੌਕਣੇ 2 ਆਈ ਆ, ਉਹਦੇ 'ਚ ਕੋਈ ਨਵਾਂ ਤਾਂ ਹੈ ਨਹੀਂ, ਬਸ ਮੋਟੀਆਂ ਹੀ ਹੋ ਗਈਆਂ।
ਨਹੀਂ, ਸਾਡੇ ਵਰਗੇ YouTube ਤੇ ਇੱਕ ਮੂਵੀ ਇਹੋ ਜਿਹੀ ਪਾ ਦੇਣ ਜਿਹਦੇ 'ਚ ਮਾੜਾ ਮੋਟਾ ਰੋਮਾਂਟਿਕ ਸੀਨ ਹੋਵੇ ਜਾਂ ਕੁਛ ਹੋਰ, ਗੰਦ ਪਾਈ ਜਾਂਦੇ ਆ। ਆ ਕੁੜੀਆਂ ਤਾਂ ਅਵਾਰਾ ਛੱਡੀਆਂ ਹੋਈਆਂ ਨੇ।
ਹਾਂ,
ਹਾਂ,
ਸੌਂਕਣ ਸੌਂਕਣੇ 2 'ਚ ਕਿਹੜਾ ਮੈਸੇਜ ਆਉਂਦਾ ਹੈ, ਦੱਸੋ?
ਕੀ ਤੁਸੀਂ ਸਾਬਤ ਕਰਦੇ ਹੋ ਵੀ ਸਾਡਾ ਪੰਜਾਬ ਕਿੱਥੇ ਜਾਂਦਾ ਆ?
ਦੱਸੋ ਕੀ ਸਾਬਤ ਕਰਦੇ ਹੋ
ਦੋ ਦੋ ਤੀਵੀਆਂ ਰੱਖੋ।
ਮਾੜੀ ਮਾੜੀ ਜਿਹੀ ਕੋਈ ਗੱਲ ਹੁੰਦੀ, ਉਦੋਂ ਹੀ ਆ ਜਾਣਗੇ, ਆਹ ਦੇਖੋ ਜੀ ਸਾਡਾ ਪੰਜਾਬ ਨੱਚਦਾ। ਕਿਉਂ, ਕੀ ਗੱਲ? ਪੰਜਾਬ ਦੀ ਕੁੜੀ ਨੂੰ ਨੱਚਣ ਦਾ ਇਹ ਕੋਈ ਉਹ ਨਹੀਂ ਹੈਗਾ ਵੀ ਨੱਚ ਹੀ ਨਹੀਂ ਸਕਦੀ ਉਹ?
ਤੁਸੀਂ? ਐਂ ਦੇਖ ਲਓ, ਥੀਏਟਰ 'ਚ ਉਹ ਫੈਮਲੀਜ਼ ਵੀ, ਆਪਾਂ ਕੁਛ ਨਹੀਂ ਕਹਿਣਾ ਚਾਹੁੰਦੇ, ਦਿਮਾਗ ਖਰਾਬ ਹੈ, ਜਿਹੜੇ ਸੌਕਣ ਸੌਕਣੇ 2 ਦੇਖਦੀਆਂ ਨੇ ਹੈਂ, ਫਿਰ ਕਹਿ ਦਿੰਦੇ ਆ ਬਾਹਰ ਆ ਕੇ ਥੀਏਟਰ ਦੇ ਬਾਹਰ।
ਉਹ ਫਿਲਮਾਂ ਬਣਾ ਹੀ ਨਹੀਂ ਸਕਦੀਆਂ?
ਮੂਵੀ ਨਾ ਸੋਹਣੀ ਸੀਗੀ, ਪਰਿਵਾਰਿਕ ਸੀਗੀ।
ਇਹ ਮੇਰੀ ਗੱਲ ਸੁਣੋ, ਹੁਣ ਬਹੁਤ ਜਾਣੇ ਇਹ ਕਹਿਣਗੇ ਵੀ ਇਹ ਮੱਚ ਰਹੀਆਂ ਨੇ ਸੌਂਕਣ ਸੌਂਕਣੇ 2 ਤੇ।
ਮੱਚ ਨਹੀਂ ਰਹੀਆਂ, ਸਾਨੂੰ ਸੱਦੋ। ਅਸੀਂ
ਬੁਲਾਓ ਸਾਨੂੰ, ਅਸੀਂ ਵੀ ਆਪਦਾ ਟੈਲੈਂਟ ਦਿਖਾਈਏ।
ਅਸੀਂ ਮੱਚਦੀਆਂ, ਸਾਨੂੰ ਸੱਦੋ।
ਹੁਣ ਇੱਕ ਹੋਰ ਆਰਟਿਸਟ ਆ ਰਹੇ ਨੇ ਸਾਡੇ,
ਚਮਕੀਲਾ ਸਾਡੇ ਕੋਲ ਆ।
ਚਮਕੀਲਾ ਉਹ
ਚਮਕੀਲਾ ਸਾਡੇ ਕੋਲ ਹੈ।
ਕੌਣ ਹੈ?
ਦਰਸ਼ਨ ਚਮਕੀਲਾ।
ਚੱਲ,
ਦਰਸ਼ਨ
ਕਮਲੀਆਂ ਕਮਲ ਕੁੱਟੀ ਜਾਂਦੀਆਂ ਨੇਗੀਆਂ।
ਚਮਕੀਲਾ ਸਾਡੇ ਕੋਲ ਹੈ, ਹੈਂ?
ਚਮਕੀਲਾ ਬਾਈ ਸਾਡੇ ਕੋਲ ਆ।
ਅਨੀਤਾ ਦੇਵਗਨ ਸਾਡੇ ਕੋਲ।
ਕਮਲੀਆਂ ਕਮਲ ਕੁੱਟੀ ਜਾਂਦੀਆਂ ਨੇ।
ਚਮਕੀਲਾ ਬਾਈ
ਰਾਣੀ ਰਾਣੀ ਭੂਆ ਸਾਡੀ,
ਉਹ ਸੀਨ ਕੱਢ ਰਹੇ ਬਈ, ਪਲੀਜ਼ ਹੌਲੀ।
ਚੰਗਾ।
ਰਾਣੀ ਰਾਣੀ ਭੂਆ ਸਾਡੀ ਅਨੀਤਾ ਦੇਵਗਨ ਆ, ਉਹ
ਆ ਲਾ ਦੋ
ਹਾਂ,
ਸਾਡੇ ਕੋਲ ਆ। ਹੁਣ ਆਪਣਾ ਅੰਦਰ ਵਿਹਲਾ ਪਿਆ, ਉੱਥੇ ਏਸੀ ਲੱਗਿਆ, ਆਪਾਂ ਚੱਲੀਏ।
ਆ ਜਾ।
ਨਾਲੇ ਇੱਥੇ ਪੱਖੇ ਦੀ ਆਵਾਜ਼ ਹੈ।
ਹਾਂ ਚਲੋ,
ਅਸੀਂ ਚੱਲੇ ਆ।
ਚੰਗਾ ਚੰਗਾ।
ਹਾਂਜੀ, ਆਏ ਆ ਰੂਪੀ ਗੱਲ ਮੈਮ ਸਾਨੂੰ ਫੋਲੋ ਕਰਦੇ ਨੇ, ਪਿੱਛੇ
ਉਹ ਪੱਖਾ ਬੰਦ ਕਰਕੇ ਜਾਓ। ਹਾਂ, ਚੱਲ ਜਾ, ਕਿਧਰੇ ਨਹੀਂ ਮੈਂ ਫੋਲੋ ਕਰਦੀ ਹੈਗੀ, ਤੁਹਾਡੇ ਜੂਤ ਲਾਉਂਗੀ ਮੈਂ। ਚਲੋ।
ਪਿੱਛੇ ਪਿੱਛੇ ਫਿਰਦੇ ਆ।
ਹਾਂ, ਰੌਲਾ ਪਾਈ ਜਾਂਦੀ ਹੈ ਕਮਲ ਕੁੱਟੀਆਂ ਦੀਆਂ ਹੋ ਕੇ ਤਿੰਨੇ ਇਕੱਠੀਆਂ ਵੱਡੀਆਂ ਐਕਟਰਨੀਆਂ ਬਣਦੀਆਂ ਇਹ। ਚਲੋ।
ਇੱਥੇ ਬਹਿ ਜਾਓ।
ਕੀ ਕਮੀ ਵਿੱਚ ਬੋਲ, ਕਮੀ ਹੈ ਕੋਈ? ਕੀ ਕਮੀ ਹੈ? ਇੰਨੀ ਸੋਹਣੀ ਜੱਜਦੀ ਹੈ ਮੇਰੇ ਲੈ।
ਕੀ ਕਮੀ ਹੈ ਸਾਡੇ 'ਚ? ਹਾਂ,
ਆ ਚੱਕ, ਆ ਚੱਕ, ਮੂੰਹ ਕਿੰਨਾ ਸੋਹਣਾ।
ਆ ਰਿੰਗ ਲਾਈਟ ਦੇਖੋ, ਦੇਖੋ ਲੈ ਐ।
ਹਾਂ, ਆ ਲੈ, ਆ ਵੱਡੇ ਕੈਮਰੇ ਵਾਲਾ ਮੂੰਹ ਹੈ।
ਉਹਨਾਂ ਦੇ ਤਾਂ 6-6 7-7 ਐਡੇ ਐਡੇ ਲਾਈਟਾਂ ਲੱਗੀ ਹੁੰਦੀਆਂ, ਸਾਡੇ ਕੋਲ ਸਿਰਫ ਇੱਕ ਰਿੰਗ ਲਾਈਟ ਹੀ ਲੱਗੀ ਹੋਈ ਹੈ।
ਇਹਦੇ ਨਾਲ ਹੀ ਅਸੀਂ ਇੰਨੇ ਜੱਚ ਰਹੇ ਹਾਂ।
ਹੋਰ
ਹੈਂ,
ਇਹ ਹੌਲੀ।
ਕੀ ਕੀ ਤੁਸੀਂ ਸਾਬਤ ਕਰਨਾ ਚਾਹੁੰਦੇ ਹੋ ਪੰਜਾਬ ਵਾਲਿਆਂ ਨੂੰ?
ਆ ਆ ਦੇਖੋ, ਆ ਦੇਖੋ, ਚਮਕੂਗੀ, ਚਮਕ ਗਈ ਨਾ।
ਮੈਂ ਦੱਸਦੀ ਹਾਂ ਤੁਹਾਡੇ 'ਚ ਕੀ ਕਮੀ ਹੈ। ਤੁਹਾਡੇ 'ਚ ਸਿਰਫ ਅਕਲ ਦੀ ਕਮੀ ਹੈ, ਨਾ ਤਾਂ ਅਕਲ ਉਹਨੂੰ ਹੈ, ਹੈਂ ਤੈਨੂੰ ਵੀ ਏਡੀ ਕੋਈ ਖਾਸ ਨਹੀਂ, ਨਾ ਅਕਲ ਇਹਨੂੰ ਹੈ।
ਮੈਨੂੰ ਹੈਗੀ ਹੈ।
ਤੁਹਾਡੇ 'ਚ ਅਕਲ ਦੀ ਕਮੀ ਹੈ ਫਿਰ ਕੋਈ ਅਕਲ ਅਕਲ ਕਿ ਮੈਂ ਇੱਧਰ ਕਰੀ ਨਹੀਂ ਕੈਮਰਾ ਇਹਨੂੰ, ਮੈਂ ਦੱਸਾਂ ਇਹਨੂੰ ਹੈਂ।
ਕਿੱਦਾਂ?
ਰੋਪ ਹੈ।
ਅੱਖਾਂ ਦੇਖੋ, ਅੱਖਾਂ ਦੇਖੋ, ਐਕਟਿੰਗ ਹੈ ਐਕਟਿੰਗ।
ਇਹ ਅਕਲ ਨਹੀਂ ਸੀ ਐਕਚੁਅਲੀ, ਇਹ ਇੱਕ ਤਰ੍ਹਾਂ ਦਾ ਅਸੀਂ ਤੁਹਾਨੂੰ ਦਿਖਾਇਆ ਐਕਟਿੰਗ। ਸਾਡੇ ਚ ਕੁੱਟ ਕੁੱਟ ਕੇ ਭਰੀ, ਕੁੱਟ ਕੁੱਟ ਹੀ ਕਹਿੰਦੇ, ਕੁੱਟ ਕੁੱਟ ਕੇ ਭਰੀ ਵੀ ਹੈ ਸਾਡੇ ਚ ਐਕਟਿੰਗ।
ਹਾਂ, ਆ ਜਾਓ, ਨਹੀਂ ਆਪਾਂ ਗੱਦੇ ਤੇ ਬੈਠੇ।
ਕੁੱਟ ਕੁੱਟ ਕੇ ਹੁੰਦੀ ਹੈਗੀ ਬੇਅਕਲੇ। ਪਹਿਲੀ ਗੱਲ ਤਾਂ ਤੁਹਾਨੂੰ ਅਕਲ ਇਸ ਲਈ ਨਹੀਂ ਹੈਗੀ, ਰਾਣੀ ਕਦੋਂ ਦੀ ਵਿਚਾਰੀ ਗਰਮੀ 'ਚ ਸੀਨ ਕਰੀ ਜਾਂਦੀ ਹੈ, ਠੀਕ ਹੈ, ਉਹ ਵਾਰ-ਵਾਰ ਰੀਟੇਕ ਲੈ ਰਹੀ ਹੈ, ਤੁਹਾਡੀਆਂ ਆਵਾਜ਼ਾਂ ਜਾ ਰਹੀਆਂ ਨੇ।
ਅੱਛਾ, ਸੌਰੀ।
ਸੌਰੀ ਵਾਲੀ ਗੱਲ ਨਹੀਂ ਹੈਗੀ ਇਹ, ਸੌਰੀ ਵਾਲੀ ਕੀ ਗੱਲ ਹੈ ਫਿਰ? ਹਾਲੇ ਤੂੰ ਆਪਦੇ ਆਪ ਨੂੰ ਬਾਹਲੀ ਸਿਆਣੀ ਬਣਦੀ ਹੈ। ਕਹਿੰਦੀ ਮੈਂ ਐਕਟਰ ਨਹੀਂ ਬਣਨਾ।
ਸਿੰਦਰਪਾਲ ਦੀ ਵੀਡੀਓ ਅੱਜ
ਹਾਂ, ਪਰ ਉਹ ਉਹਨੇ ਟਾਈਮ ਨਾਲ ਜਾਣਾ, ਉਹ ਤਪਾਤੀ ਤੁਸੀਂ।
ਕਿਤੇ ਰੁੱਸਣਾ ਪਵੇ। ਉਹਨੇ ਜਾਣਾ ਰਾਣੀ ਸਾਡੀ ਨੀਤਾ ਦੇਵਗਨ ਮੈਡਮ ਨੇ ਜਾਣਾ ਜਲਦੀ ਤੇ
ਹਾਂ,
ਉਹਨਾਂ ਦਾ ਐਕਚੁਅਲੀ ਉਹਨਾਂ ਦਾ ਨਾ ਨੈਕਸਟ ਡੈਸਟੀਨੇਸ਼ਨ ਤੇ ਉਹਨਾਂ ਦੀ ਕਾਲ ਟਾਈਮਿੰਗ ਆ ਵੀ ਤੁਸੀਂ 4:30 ਨੂੰ ਸਾਡੇ ਕੋਲੇ ਪਹੁੰਚਣਾ ਆ।
ਨਿਮਰਤ ਮੈਡਮ ਉਹ ये सब कॉल्स वो जाने वाले हैं।
ਹਾਂ,
ओके, उनको कोई काम था, वो
ਕਹਾਂ ਜਾਣੇ ਵਾਲੇ?
ਜਿਹੜੇ ਹਿਸਾਬ ਨਾਲ ਤੁਸੀਂ ਉਹਨੂੰ ਸ਼ੂਟ ਕਰਦੇ ਨੇ, ਮੈਨੂੰ ਲੱਗਦਾ ਉਹ ਜਾਂ ਤਾਂ ਖੂਹ 'ਚ ਵਿਚਾਰੀ ਛਾਲ ਮਾਰੂ ਟੋਬੇ ਟੂਬੇ 'ਚ, ਜਾਂ ਉਹ ਰੇਲ ਗੱਡੀ ਥੱਲੇ ਆਊ।
जाना है।
ਤਪਾਈ ਪਈ ਉਹ ਸੌਣ ਲੱਗੇ ਰੋਈ ਜਾਂਦੀ ਹੈ, ਦੇਖ ਲਾ ਭਾਵੇਂ।
ਹਾਂ,
ਐਕਟਿੰਗ ਕਰਕੇ ਦਿਖਾ ਜਾ ਹੋਏਗਾ। ਹਾਏ ਮੈਂ ਮਰ ਜਾ।
ਹਾਏ ਮੈਂ ਮਰ
ਚੱਲ ਚੰਗਾ, ਅਸੀਂ ਇਹੀ ਗੱਲ ਕਰ ਲੈਣੀ ਹੈ, ਉਹ ਤਾਂ ਲੋਕਾਂ ਨੂੰ ਸਮਝ ਆ ਜੂਗਾ।
ਹਾਂ
ਐ ਬੋਲ ਲਈਏ,
ਹਾਂ, ਬੋਲ ਲੋ, ਸਿੱਧਰੀਆਂ ਤਾਂ ਹੈਗੀਆਂ, ਬੋਲੀ ਜਾਓ।
ਐ ਬੋਲ ਲੈਨੇ, ਅਸੀਂ ਉੱਚੀ ਨਹੀਂ ਬੋਲਦੇ ਹੈਗੇ।
ਆਈ ਸਾਡਾ ਹਜਾ ਹਜਾ ਲਾ ਕੇ ਤੁਰ ਜਾਂਦੇ।
ਆਉਂਦੀ ਆ, ਤਾੜ ਤਾੜ ਮਾਰ ਕੇ ਭੱਜ ਜਾਂਦੀ ਆ।
ਇਹਨਾਂ ਨੂੰ ਹਜੇ ਸਾਡਾ ਟੈਲੈਂਟ ਤੇ ਸਾਡੀ
ਉਹ ਆਈ ਚੱਪਲ ਏ ਏ ਏ।
ਮੈਂ ਮਰ ਜਾ। ਦੇਣੀ ਨਹੀਂ ਕੋਈ ਚੱਪਲ ਨਹੀਂ ਦੇਣੀ।
ਕਿੱਡਾ ਵੱਡਾ ਖੌਂਸੜਾ।
ਚੱਪਲ ਨਹੀਂ ਦੇਣੀ।
ਆ ਬੱਚੇ ਚੱਪਲ, ਚਲ ਕੋਈ ਨਹੀਂ, ਇਹ ਵੀ ਕਦੇ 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 ਖਾਣ ਨੂੰ ਮਿਲਦੀਆਂ ਨੇ।
ਬਸ। ਸਾਡਾ ਤੇ ਵੱਡੇ ਆਰਟਿਸਟਾਂ ਦਾ ਫਰਕ ਪਤਾ ਕੀ ਆ?
ਵੀ ਅਸੀਂ ਚੱਪਲਾਂ ਖਾਂਦੇ ਆ, ਉਹ ਖਾਂਦੇ ਨਹੀਂ।
ਉਹ ਕਾਫੀ ਪੀ ਪੀ ਕੇ, ਬ੍ਰੇਕਫਾਸਟ ਕਰ ਕਰਕੇ, ਵੈਂਟੀਆਂ 'ਚ ਬਹਿ ਬਹਿ ਸ਼ੂਟ ਕਰਦੇ। ਅਸੀਂ ਇੱਥੇ ਚੱਪਲਾਂ ਖਾਂਦੇ ਆ, ਗਾਲਾਂ ਖਾਂਦੇ ਆ, ਸਾਰਾ ਦਿਨ ਧੁੱਪੇ ਸ਼ੂਟ ਕਰਦੇ।
ਹੋਰ।
ਨਹੀਂ ਤਾਂ ਅਸੀਂ ਬਹੁਤ ਖੂਬਸੂਰਤ ਹਾਂ। ਇੱਧਰ ਨੂੰ ਆ ਕੁੜੇ, ਕੀ ਕੀ ਨਾਮ ਸੀ ਇਹਦਾ?
ਕੀ ਨਾਮ ਸੀ?
ਮਾਹੀ ਸ਼ਰਮਾ।
ਮਾਹੀ ਸ਼ਰਮਾ।
ਮਾਹੀ ਸ਼ਰਮਾ, ਇੱਧਰ ਨੂੰ ਆਓ ਥੋੜਾ ਜਿਹਾ।
ਆਪਾਂ ਨੂੰ ਨਾ ਕਮੈਂਟਾਂ 'ਚ ਗਾਲਾਂ ਕੱਢਣਗੇ ਐਲਐਕਸਨ ਨੇ।
ਜਿਹੜਾ ਗਾਲਾਂ ਕੱਢੂਗਾ ਨਾ ਭਾਈ, ਉਹ ਪਹਿਲਾਂ ਸੋਚ ਲੈ ਗਾਲਾਂ ਕੱਢਣ ਤੋਂ ਕਿ ਅਸੀਂ ਕੁਝ ਗਲਤ ਕਿਹਾ
ਫਿਰ ਨੈਕਸਟ ਵਲੌਗ 'ਚ ਅਸੀਂ ਉਹਦੀ ਝਾੜ ਭੰਨ ਕਰਾਂਗੇ।
ਹਰ ਇੱਕ ਨੂੰ ਬਈ ਐ ਹੁੰਦਾ ਹੈ ਵੀ ਹਾਂ, ਅਸੀਂ ਉਹਦੇ ਵਰਗੇ ਦਿਖੀਏ। ਅਸੀਂ ਉਹਨਾਂ ਵਰਗੇ ਕਿਉਂ ਦਿਖੀਏ? ਅਸੀਂ ਖੁਦ ਹੈਗੇ ਆ।
ਹੈ ਕੀ ਅਸੀਂ।
ਹੈਗੇ ਆ।
ਥੋੜਾ ਜਿਹਾ ਬਸ ਮੇਰੀ ਗੱਲ ਸੁਣ ਲੈ,
ਇਨਕਲਾਬ।
ਜਿੰਦਾਬਾਦ।
ਕਮੀ ਮੇਰੇ ਚ ਕੋਈ ਨਹੀਂ, ਥੋੜਾ ਜਿਹਾ ਨਾ ਮੂੰਹ ਬਸ ਐਂ ਜੇ ਕਰਨ ਦੀ ਲੋੜ ਆ, ਦਵਾਈ ਜੀ ਲੈ ਲਈ ਨਾ ਜਦੋਂ ਫੇਸ ਦੀ ਟ੍ਰੀਟਮੈਂਟ ਲੈਣੀ। ਇੱਕ ਮਿੰਟ, ਜਦੋਂ ਫੇਸ ਐਂ ਹੋ ਗਿਆ ਹੈ, ਫੇਰ ਦੇਖੀ ਐਂ ਲੱਗਿਆ ਕਰੂੰਗੀ।
ਮੱਕੀ ਮੱਕੀ ਦਾ ਤੇ ਗੋਲੇ ਘੁੰਮੀ ਜਾਂਦੀ।
ਮਾਡਲਸ ਵਰਗੀ ਲੁੱਕ ਹੋ ਚੁੱਕੀ ਹੈ ਨਾ ਮੇਰੀ। ਸਾਊਥ ਦੀਆਂ ਫਿਲਮਾਂ ਦੀ ਨਕਲਾਂ ਕਰ ਲਓ ਮਾੜੀ ਮੋਟੀ ਹੈ, ਬਾਲੀਵੁੱਡ ਵੀ ਸਾਊਥ ਵੱਲ ਵਗ ਗਿਆ। ਉਹੀ ਉਹੀ ਚੀਜ਼ਾਂ
ਇਹ ਉੱਥੇ ਦੇ ਉੱਥੇ ਹੀ ਖੜੇ ਆ, 1 2 3 1 2 3।
ਉਹੀ ਐਮੀ ਵਿਰਕ ਆ ਜਾਂਦਾ ਹੈ, ਉਹੀ ਸਰਗੁਣ ਮਹਿਤਾ ਆ ਜਾਂਦੀ ਹੈ, ਉਹੀ ਨਿਮਰਤ ਖਹਿਰਾ ਆ ਜਾਂਦੀ ਹੈ।
ਕਾਹਨੂੰ 1 2 3 ਨਹੀਂ। ਓਏ ਸਾਡੇ ਸਾਨੂੰ ਲੈ ਲਓ YouTube ਤੋਂ, ਉਹ ਤਾਂ ਇੰਨੇ ਪੈਸਾ 'ਚ 50,000 ਚ, 50,000 ਚ ਰੋਲ ਕਰ ਦਿਆਂਗੇ ਅਸੀਂ ਫਿਲਮ ਦਾ। ਹੋਰ ਉਹ ਤੁਹਾਡੇ ਤੋਂ ਲੈਂਦੇ ਨੇ ਕਰੋੜ ਕਰੋੜ, ਉਹ ਬੇਅਕਲੋ ਉਹੀ ਕਰੋੜ ਬਚਾ ਕੇ ਵੱਡੀ ਫਿਲਮ ਹੋਰ ਤਿਆਰ ਕਰ ਲਓ। ਇਹ ਅਨੀਤਾ ਦੇਵਗਨ ਆ ਗਈ। ਅਨੀਤਾ, ਕੈਮਰਾ ਮੈਡਮ, ਕੈਮਰਾ ਘੁਮਾਓ। ਅਨੀਤਾ ਦੇਵਗਨ
ਇਹ ਭਾਬੀ, ਤੁਸੀਂ ਵੀ ਆ ਜਾਓ ਸਾਡੇ ਵਲੌਗ 'ਚ।
ਉਹ ਬੈਠੀ ਅਨੀਤਾ ਦੇਵਗਨ ਮੈਡਮ।
ਅਨੀਤਾ ਦੇਵਗਨ ਮੈਮ ਇੱਥੇ ਆ।
ਉਹ ਇੱਕ ਮਿੰਟ, ਡਿੰਪਲ ਨਾਲ ਤੁਸੀਂ ਇੱਕ ਮਿੰਟ, ਤੁਸੀਂ ਆਹ ਸੀਨ ਕੱਢ ਲਿਆ ਤੁਸੀਂ ਡਿੰਪਲ ਨਾਲ ਵੀ ਡਿੰਪਲ ਤਿਆਰ ਹੋ ਰਹੀ ਹੈ।
ਇਹ ਅੱਜ ਭਾਬੀ ਜੀ ਨਿਊ ਐਂਟਰੀ ਲਈ ਇਹਨਾਂ ਨੇ, ਬਹੁਤ ਵਧੀਆ ਨੇਚਰ ਹੈ ਇਹਨਾਂ ਦਾ। ਅੱਜ ਸਵੇਰ ਦੀ ਇਹਨਾਂ ਨੇ ਸਾਡੀ ਇੰਨੀ ਖਾਤਰਦਾਰੀ ਕੀਤੀ ਆ, ਬਹੁਤ ਜ਼ਿਆਦਾ।
ਹਾਂ ਸੀਨ ਆ ਮੇਰਾ, ਪਰਾਂ ਹੋ ਜੋ ਨਹੀਂ ਹੁਣ।
ਰਹਿੰਦਾ ਹੈਲੋ ਡਿੰਪਲ, ਚੱਲ ਸੀਨ ਕਰ ਰਹੀ।
ਹੈਲੋ, ਚੰਗਾ, ਓਕੇ, ਮੈਂ ਮੜਾ ਸੀ
ਸ਼ਾਰਟ ਲੱਗਣ ਵਾਲਾ ਸਾਡਾ।
ਜਾ ਭੱਜ।
ਆਇਆ ਆ ਵਾਲਾ ਸੀਨ ਕਰੋ।
ਮੈਂ ਤਿਆਰ ਹੋ ਰਹੀ ਹਾਂ, ਪੜਿਆ ਹੋਇਆ ਮੈਂ ਸੀਨ।
ਪੜਿਆ ਹੈ।
ਆਏ ਆ ਫਿਰ ਆਵੇ, ਵੇਖਿਆ, ਆ ਗਈ ਨਾ ਸਕ੍ਰਿਪਟ ਸਰਗੁਣ ਮਹਿਤਾ ਕੋਲੇ।
Okay, please keep silence,
Sargun Mehta ਛੋਟੀ ਜੀ,
keep quiet. Sargun ਮੈਂ ਤਾਂ ਥੋੜੀ ਜਿਹੀ ਛੋਟੀ ਹੈ।
ਸੀਨ ਕਰ ਕਰ ਕੱਸ ਗਈ।
ਬੜੀ ਛੋਟੀ ਜੀ ਹੈ।
ਛੋਟੀਆਂ ਤਾਂ ਸਾਰੀਆਂ ਹੀ ਨੇ ਭੈਣੇ, ਹੀਲਾ ਪਾ ਪਾ ਉੱਚੀਆਂ ਨੇ ਉਹ।
ਚੱਲ ਤੂੰ ਉਹਨੂੰ ਰਾਣੀ ਨੂੰ।
ਤੁਸੀਂ ਕਹਿੰਦੇ ਕਹਿੰਦੀ ਅੱਗੇ ਪਿੱਛੇ ਤੂੰ ਇੰਨੀ ਟੋਰ ਕੱਢਦੀ ਹੁੰਨੀ ਆ, ਅੱਜ ਤੂੰ ਚੱਜ ਨਾਲ ਤਿਆਰ ਨਹੀਂ ਹੋਈ, ਕੀ ਗੱਲ? ਬਸ ਜਿੰਨਾ ਕੁ ਹੋ ਗਈ ਠੀਕ ਹੈ, ਕੋਈ ਫਾਇਦਾ ਨਹੀਂ ਤਿਆਰ ਹੋਣ ਦਾ। ਮੈਂ ਜ਼ਿਆਦਾ ਸੋਹਣੀ ਲੱਗਾਂਗੀ ਤਾਂ ਉਹ ਹੋਰ ਭੈੜਾ ਲੱਗੂਗਾ ਮੇਰੇ ਨਾਲ। ਐਦਾਂ ਨਾ ਬੋਲ, ਤੇਰੇ ਘਰ ਵਾਲਾ। ਮੰਮੀ ਤੂੰ ਵੈਸੇ ਚੰਗੀ ਨਹੀਂ ਕੀਤੀ ਮੇਰੇ ਨਾਲ। ਛੱਡ ਇਹਨਾਂ ਗੱਲਾਂ ਨੂੰ, ਹੁਣ ਜਾਂਦੀ ਜਾਂਦੀ ਮੇਰੇ ਤੋਂ ਗਾਲਾਂ ਸੁਣ ਕੇ ਜਾਏਂਗੀ। ਚਲੋ ਠੀਕ ਹੈ ਮੰਮੀ। ਤੁਸੀਂ ਕਹੋਗੇ ਬਾਕੀ ਗੱਲਾਂ ਦੀਆਂ ਗੱਲਾਂ, ਮੇਰਾ ਤਾਂ ਦਿਲ ਹੀ ਨਹੀਂ ਲੱਗਦਾ ਤੇਰੇ ਬਿਨਾਂ।
ਅੱਛਾ, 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 ਅੱਛਾ।
ਚੱਲ
ਵਾਕਈ ਸੋਹਣੀ ਬਹੁਤ ਹੈ ਕੁੜੀ।
ਚੱਲ ਆ ਜਾ ਦਰਸ਼ਨ, ਆ ਜਾ।
ਚਲੋ ਆ ਜਾਓ ਬਈ, ਬਾਲ ਛੋਟੇ ਨੇ ਨਾ।
ਗੁੱਤਨੀ ਦੇਖੀ। ਚੱਪਲਾਂ
ਮੈਨੂੰ ਉਹੀ ਨਹੀਂ ਦਿੱਤਾ।
ਚੋਰੀ ਕਰ ਗਈ।
ਕੰਨਾਂ 'ਚ ਪਾਉਣ ਨੂੰ ਕੋਈ
ਚਮਕੀਲਾ ਆ ਗਿਆ।
ਚਮਕੀਲਾ ਆ ਗਿਆ ਸਾਡਾ।
ਗਲ ਨੂੰ।
ਆ ਦੇਖ, ਇੱਥੋਂ ਆ ਕੱਢ, ਇਹਦੇ ਵਿੱਚ ਪਏਗਾ
ਹਾਂ ਬਾਈ,
ਨਾ ਯਾਰ, ਕੱਢ ਕੇ
ਡੱਬਾ, ਇੱਥੇ ਕੱਢ ਕੇ ਦੇ ਸਾਰੀ।
ਚਮਕੀਲਾ ਬਾਈ ਮੈਂ ਕਿਹਾ ਸਾਡਾ।
ਹੋਰ ਮੈਂ ਕੁਛ ਪਾਵਾਂ ਤਾਂ ਸਹੀ
ਨਹੀਂ ਆ ਬਾਈ, ਫਿਰ ਪੈਸਾ ਲਾ
ਆ ਗੋਲਡਨ ਦੇ ਦੇ।
ਨਾ, ਤੂੰ ਮੇਰੇ ਹੱਥ 'ਚ ਚੂੜਾ ਪਾਇਆਗਾ।
ਕੇ ਚਮਕੀਲਾ ਬਣਿਆ ਬਾਈ, ਠੀਕ ਹੈ?
ਬਸ।
ਐਂ ਚਮਕੀਲਾ ਬਣਿਆ ਜਾਂਦਾ ਸੀ।
ਚੂੜਾ ਤਾਂ ਪਾਉਣਾ ਹੀ ਨਹੀਂ ਫਿਰ, ਅਸੀਂ ਸ਼ੌਂਕ ਹੀ ਨਹੀਂ ਤੈਂ ਕਿਹਾ ਤਾਂ ਹੈਗਾ।
ਇੰਨਾ ਚ ਕੁਛ ਕੰਨਾਂ ਚ।
ਹੋਰ
ਚੱਲ ਦੁਬਾਰੇ।
ਐਨਾ ਐਨਾ ਮਾੜਾ ਬਈ।
ਫਿਰ ਬਈ ਫਿਲਮ ਆਏ ਤਾਂ ਐ ਥੋੜਾ ਆਪਾਂ ਕਿਸੇ ਨੂੰ ਕੁਛ ਕਹਿੰਦੇ ਆ।
ਕੀ ਨਾਮ ਸੀ ਮੈਮ ਤੁਹਾਡਾ?
ਸਰਗੁਣ ਮਹਿਤਾ।
ਓਕੇ, ਹੁਣ ਤੁਸੀਂ ਸਰਗੁਣ ਮਹਿਤਾ ਦਾ ਐਕਟ ਦੇਖ ਸਕਦੇ ਹੋ।
ਚਲੋ ਜੀ, ਰੈਡੀ, ਸਟਾਰਟ ਜੀ।
ਕੀ ਹੋ ਗਿਆ?
ਹੋਣਾ ਕੀ ਸੀ, ਉਹ ਤਾਂ ਘਰੇ ਹੀ ਐਨੀ ਟੌਰ ਸ਼ਕੀਨੀ ਲਾ ਕੇ ਰੱਖਦੀ ਐ ਹੈ। ਅੱਜ ਤਾਂ ਚੱਜ ਨਾਲ ਤਿਆਰ ਹੋ ਲੈਂਦੀ ਘੱਟੋ ਘੱਟ। ਆ ਕਹੀ ਜੀ ਬੂਥੀ ਬਣੀ ਐ, ਬੇਹਾ ਮੂੰਹ ਕਰਕੇ ਜਮਾ।
ਮੰਮੀ ਬਾਲੀ ਜੀ ਸੋਹਣੀ ਲੱਗਣ ਲੱਗ ਗਈ ਨਾ, ਤੇ ਉਹ ਮੇਰੇ ਨਾਲ ਖੜਾ ਪਤਾ ਕਿਹੋ ਜਿਹਾ ਲੱਗਣਾ, ਇੰਨਾ ਭੈੜਾ। ਉਹਦਾ ਮੂੰਹ ਤਾਂ ਪਹਿਲਾਂ ਹੀ ਨਹੀਂ ਚੱਜਦਾ।
ਬੱਸ ਕਰ ਨੀ, ਬੱਸ ਕਰ। ਘੱਟੋ ਘੱਟ ਅੱਜ ਤਾਂ ਸ਼ੁਭ ਸ਼ੁਭ ਬੋਲ ਲੈ, ਐ ਨਹੀਂ ਬੋਲਿਆ ਕਰਦੇ, ਤੇਰੇ ਘਰ ਵਾਲਾ ਉਹ।
ਬਸ ਕਰਿਆ ਕਰੋ ਤੁਸੀਂ ਵੀ, ਹਰ ਟਾਈਮ ਇਹੀ ਗੱਲਾਂ ਬੋਲਣੀਆਂ ਆਉਂਦੀਆਂ ਨੇ। ਤੇਰਾ ਘਰ ਵਾਲਾ ਹੋਊਗਾ ਫਿਰ।
ਤੂੰ ਜਮਾਂ ਨੂੰ ਨਾ ਮਾੜੀ ਜਿਹੀ ਬੱਸ 'ਚ ਰੱਖਿਆ ਕਰ। ਅੱਜ ਵੀ ਜਾਂਦੇ ਵੇਲੇ ਮੈਥੋਂ ਗਾਲਾਂ ਲੈ ਕੇ ਜਾਏਂਗੀ ਤੂੰ।
ਤੁਸੀਂ ਤਾਂ ਚਾਹੁੰਦੇ ਹੀ ਇਹ ਹੋ ਵੀ ਤੈਨੂੰ ਗਾਲਾਂ ਕੱਢਾਂ, ਹੋਰ ਕੋਈ ਕੰਮ ਆਉਂਦਾ ਤੁਹਾਨੂੰ?
ਤੈਨੂੰ ਨਹੀਂ ਆਉਂਦਾ, ਮੈਨੂੰ ਤਾਂ ਬਥੇਰੇ ਕੰਮ ਆਉਂਦੇ ਨੇ। ਜੇ ਤੂੰ ਮੇਰੇ ਕਹੇ ਤੇ ਚੱਲੇ, ਫਿਰ ਮੇਰਾ ਕੀ ਦਿਮਾਗ ਹੱਲਿਆ, ਮੈਂ ਤੈਨੂੰ ਗਾਲਾਂ ਦੇਊਂਗੀ।
ਇਹ ਤੋਂ ਪਹਿਲਾਂ ਕਿ ਮੈਂ ਪੁਰਾਣੇ ਕੱਪੜੇ ਪਾ ਕੇ ਬਹਿ ਜਾ, ਜਾਓ ਬਾਬੂ ਸਾਹਿਬ ਦਾ ਕੰਮ ਕਰ ਲਓ।
ਬਸ ਕਰਤੂਤ ਹੀ ਇੰਨੀ ਕੁ ਹੈ, ਭੂਆ ਵਰਗੀ ਜਮਾ।
ਗੱਲ ਹੀ ਨਹੀਂ ਸਮਝ ਆਉਂਦੀ ਯਾਰ ਮੈਨੂੰ ਇਹਨਾਂ ਦੀ, ਚਾਹੁੰਦੇ ਕੀ ਨੇ ਇਹ? ਸਹੀ ਆ ਮੈਂ ਜਿੱਦਾਂ ਦੀ ਵੀ ਆ।
ਕਿ ਮੁੰਡਾ ਨਾ ਤੇਰੇ ਨਾਲੋਂ ਕਿਤੇ ਸੋਹਣਾ ਲੱਗੂਗਾ, ਭੈਣ ਦੀ ਟੰਗ ਹੋਰ ਹੀ ਬਣੀ ਫਿਰਦੀ ਹੈ।
ਕੀ ਬਣੀ ਆ?
ਚਲੋ ਬਈ।
ਆ ਕੱਟਦੀ ਓਏ, ਆ ਕੱਟਦੀ।
ਚਮਕੀਲੇ ਨੇ ਸਰਗੁਣ ਮਹਿਤਾ ਦੀ ਬੇਇੱਜ਼ਤੀ ਕਰਤੀ, ਬੇਇੱਜ਼ਤੀ।
ਬਈ ਗੱਲ ਪਤਾ ਕੀ ਹੈ, ਸਾਡੀ ਕਮਿਊਨਿਟੀ ਬਾਰੇ ਕੋਈ ਬੋਲੇ ਬਈ, ਪਤਾ ਕੀ ਸੀ, ਹਾਂ ਦਾ ਨਾਰਾ ਤਾਂ ਮਾਰ ਸਕਦੇ ਆ ਨਾ।
ਆ ਚਮਕੀਲਾ ਹੈ।
ਹੁਣ ਅਜੇ ਮੈਂ ਮੁੰਡੇ ਨਹੀਂ ਦੇਖਿਆ,
ਉਹ ਮੈਡਮ ਨੂੰ ਕੀ ਬਣਾਇਆ ਸੀ ਮੋਟੋ ਮੈਮ ਨੂੰ?
ਬੇ ਭਰਾਵਾ, ਸੀਨ ਚ ਬੋਲਿਆ ਗਾ, ਐ ਸੀਰੀਅਸ ਨਾ ਲਿਆ ਕਰੋ।
ਮੈਂ ਨਹੀਂ ਸੀਰੀਅਸ ਲੈ ਰਿਹਾ ਵੀ ਜਿਹੜਾ ਮੁੰਡਾ ਅਸੀਂ ਫਿਲਮ 'ਚ ਲਿਆ, ਜੇ ਅਸੀਂ ਉਹਦਾ ਮਾੜਾ ਮੋਟਾ ਮੇਕਅਪ ਫੇਸ਼ੀਅਲ ਫੂਸ਼ੀਅਲ ਕਰਾਏ, ਤੇਰੇ ਜਿੰਨਾ ਸੋਹਣਾ ਤਾਂ ਲੱਗ ਜੂਗਾ।
ਤੇ ਜੇ ਕਿਤੇ ਮੈਂ ਫੇਸ਼ੀਅਲ ਕਰਾ ਗਈ ਫੇਰ ਸਾਰਿਆਂ ਨੂੰ ਟੱਪ ਜੂੰਗੀ।
ਇਹ ਤੋਂ ਵੱਧ ਚਿੱਟੀ ਕੀ ਨਿਕਲੇਂਗੇ ਬਾਈ, ਦੇਖੀ ਤੂੰ।
ਫਿਰ ਤਾਂ ਮੈਂ ਸਾਰਿਆਂ ਨੂੰ ਟੱਪ ਜੂੰਗੀ ਜੇ ਮੈਂ ਫੇਸ਼ੀਅਲ ਕਰਾ ਗਈ।
ਬਾਈ, ਇਹ ਤਾਂ ਕੇਸ਼ੀਅਲ ਕਰਾਉਣਾ ਪਊਗਾ ਕਾਲੇ ਰੰਗ ਵਾਲਾ।
ਚਮਕੀਲੇ ਬਾਈ, ਗਾਣਾ ਸੁਣਾ ਦੇ।
ਗਾਣੇ ਨਹੀਂ ਗਾਣੇ
ਸ਼ੇਰ ਸੁਣਾਉਂਦਾ ਹੁੰਦਾ, ਸ਼ੇਰ ਸੁਣਾ ਬਈ।
ਮਿੱਤਰਾਂ ਦੀ ਛੱਤਰ, ਉਹ ਇਹ ਤਾਂ ਬੱਬੂ ਮਾਨ ਦਾ।
ਬਾਈ, ਮਿੱਤਰਾਂ ਦੀ ਛਤਰੀ ਦਾ ਤਾਂ ਪਤਾ ਨਹੀਂ, ਕੱਲ ਆਪਣੀ ਛਤਰੀ ਉੱਡ ਗਈ ਸੀ ਸੀਨਾਂ ਜਿਹੜੇ ਆਪਾਂ ਸੀਨ ਕਰਦੇ ਆ।
ਚਮਕੀਲਾ ਗਾ।
ਤੇ ਗੱਲ ਐਵੇਂ ਆ ਵੀ ਜਿੰਨਾ ਤੁਸੀਂ ਅੱਜ ਮੇਰੀ ਭੰਬੀਰੀ ਬਣਾਈ ਹੋਈ ਹੈ, ਮੈਂ ਗਾਣੇ ਗਾਣ ਜੋਗਾ ਰਿਹਾ।
ਇੱਕ ਇਹਨਾਂ ਨੇ ਮੇਰੀ ਕੱਲ ਸ਼ੇਰ ਦਾ ਜਲੂਸ ਕੱਢਤਾ, ਕੱਲ ਦਾ ਨਾ ਮੈਂ ਦੁਖੀ ਹਾਂ। ਬਈ ਹੈਲੋ, ਇਹਦੇ ਕੋਲ ਆਹੀ ਸਟਾਈਲ ਹੈ ਇੱਕ।
ਜਲਵਾ ਫੈਸ਼ਨ ਕਾ ਹੈ ਜਲਵਾ, ਫੈਸ਼ਨ ਕਾ ਹੈ ਜੇ ਜਲਵਾ ਜਲਵਾ।
ਕਿੱਧਰ ਦੇਖ ਰਹੀ ਹੈ?
ਦੇਖੀ ਖੜ ਜਾ, ਦੇਖੀ ਜਲਵਾ ਐ ਆਉਂਦੀਆਂ ਨੇ ਉਹ। ਇੱਕ ਮਿੰਟ, ਇੱਕ ਮਿੰਟ, ਤੂੰ ਟੂਇਨ ਦੇਣੀ ਹੈ।
ਜਾਂ ਧੂਮ ਵਾਲੀ ਟਿਊਨ ਜੀ ਚੱਲਦੀ ਹੁੰਦੀ ਆ।
ਰਾਣੀ, ਰਾਣੀ ਕਿੱਧਰ ਗਈ?
ਚਲੇਗੀ ਰਾਣੀ ਮੈਡਮ। ਦੀਦੀ ਸੀ ਸੀਨ ਕੱਢਤਾ,
ਅਰੇ ਨਹੀਂ, ਉਹ ਤਾਂ ਕੱਢਦਾ, ਮੈਂ ਖੜ ਜਾ।
ਰੂਪੀ ਗੱਲ ਮੈਮ ਵਿੱਚ ਆ ਗਏ।
ਬਾਅਦ ਚ ਕਰਦੇ ਆ। ਆ ਜਾ।
ਦੋ ਦੋ 3 ਵਾਲੀ ਟਿਊਨ ਚੱਲੂਗੀ।
ਦਰਸ਼ਨ ਬਈ,
ਓਏ, ਤੁਸੀਂ ਮੇਰੇ ਵਾਲੇ ਸੀਨ ਦੇਖੋ, ਠੀਕ ਹੈ?
ਪੈਨ ਕਿੱਥੇ ਗਿਆ? ਮੈਂ ਰਾਣੀ ਦੀ ਦੇਖ ਰਹੀ ਸੀ ਵੀ ਉਹਦੇ ਦੇਖੋ ਕੱਢ
ਆ ਰਹੀ ਹੈ।
ਕਾਤੋਂ ਰਿੰਗੀ ਜਾਂਦੀ ਹੈ?
ਧੂਮ ਮਚਾ ਲੈ, ਧੂਮ ਮਚਾ ਲੈ ਧੂਮ।
ਪੈਨ ਕਿੱਥੇ ਹੈਗਾ?
ਕਿੰਨਾ ਦੇਖਦੇ ਹੁੰਦੇ ਸੀ ਨਾ, ਫੋਨ ਦੇ ਵਿੱਚ ਵੀ ਟਿਊਨ ਜੀ ਆਉਂਦੀ ਸੀਗੀ।
ਆ ਜਾ ਵੀ, ਆ ਜਾ, ਆਓ।
ਨਿੱਕਾ ਜਿਹਾ ਪਿੰਕ ਜਿਹਾ ਫੋਨ ਆਉਂਦਾ ਸੀ।
ਕਿਹਦਾ ਸੀਨ ਹੈ?
ਬਈ ਬੁਲਬੁਲ, ਮੈਂ ਸੌਰੀ, ਮੇਰਾ ਅੰਗਰੇਜ਼ੀ ਚ ਤੰਗ ਹੈ। ਜਦੋਂ ਇੰਜ ਕਹਿੰਦੇ ਹੁੰਦੇ ਨੇ ਆ ਜਾ, ਕੀ ਕਹਿੰਦੇ ਹੁੰਦੇ ਨੇ ਉਹਨੂੰ?
Please come here.
Please come here.
ਹਾਂ, ਉਹੀ ਬਈ, ਆ ਜਾ।
ਕਮ ਹੇਅਰ ਦਾ ਮਤਲਬ ਹੁੰਦਾ ਅੰਦਰ, ਹੇਅਰ।
ਉਹ ਬਈ ਸਾਨੂੰ ਇੰਨਾ ਨਹੀਂ ਪਤਾ ਹੈਗਾ, ਤੂੰ
ਕਮਲ, ਕਮਲ।
ਕਮ ਔਨ।
ਆ ਜਾ, ਤੂੰ ਪੰਜਾਬੀ ਚ ਆ ਜਾ।
Come on, yes, come on.
ਹੈ।
ਮੈਂ ਤੋਂ ਬਾਅਦ ਮੇਰੀ ਗਲਤੀ ਹੋ ਗਈ
Yes yes ma'am.
ਉਹ ਆ ਰਹੀ ਹੂੰ ਮੈਂ।
ਉਹਨੂੰ ਵਿਚਾਰੀ ਨੂੰ ਜਿਹੜਾ ਮੈਂ ਜਵਾਬ ਦਿੱਤਾ ਵੀ ਤੂੰ ਮੁੜ
ਪੀਂਦੇ ਨਹੀਂ।
ਉਹ ਕੁਛ ਨਹੀਂ ਹੁੰਦਾ।
ਜਾ, ਮੈਨੂੰ
ਐਕਸਕਿਊਜ਼ ਮੀ,
ਤੈਨੂੰ
ਪਛਤਾਵਾ ਹੋਇਆ ਪਿਆ ਹੁਣ।
ਇੱਕ ਮਿੰਟ,
ਮੈਂ ਗੱਲ ਦੱਸਾਂ, ਮਾਤਾ ਅੱਗੇ ਤੋਂ ਕੀ ਕਰਿਆ ਕਰੂਗਾ?
ਜਦੋਂ
ਆਪਾਂ ਮੂੰਹ ਖਾਉਂਦੇ ਹੀ ਲੱਗ।
ਮੈਂ
ਓ ਸਰਗੁਣ ਮੈਮ ਨੂੰ ਠੰਡਾ ਆ ਗਿਆ।
ਆ ਰਹੀ ਸੀ ਮੈਂ।
ਹੈ ਨਹੀਂ ਸੀਗਾ, ਨਾਲ ਝਾੜੂ ਝੂੜੂ ਲਾਈ ਜਾਂਦੀ ਸੀ, ਫਿਰ ਮੈਂ
ਹੈਲੋ ਜੀ, ਹਾਈ ਭਾਬੀ, thank you.
ਕੁਛ ਨਹੀਂ ਹੁੰਦਾ।
ਚੱਲ ਕੋਈ ਨਾ, ਮੈਂ ਸ਼ਾਮ ਨੂੰ ਕਰੂੰਗੀ।
Hello ਜੀ, ਠੰਡਾ ਠੰਡਾ ਮੀ ਇੰਨੀ ਦੇਰ ਨਾ ਇੱਥੇ ਬੈਠੇ ਨੂੰ।
ਆ ਲੋ ਜੀ, ਲਓ ਜੀ, ਲਓ ਵਲੌਗ ਵਾਲਿਓ, ਪੀਓ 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 ਪੀ ਲੋ ਪੀ ਲੋ ਪੀ ਲੋ ਪੀ ਲੋ ਪੀ ਲੋ।
ਐਕਸਕਿਊਜ਼ ਮੀ।
ਕਿੰਨਾ ਸੋਹਣਾ ਗਲਾਸ ਗਲਾਸ ਗਲਾਸ।
ਚੁੱਪ ਇੱਕ ਡਿੰਪਲ, ਕਿਉਂ ਇਹਨਾਂ ਡਿਸਟਰਬ ਕਰੀ ਜਾਨੀ
ਬਾਈ ਇਹਦੀ ਸੁਣ ਲਓ ਗਰੀਬਣੀ ਦੀ।
ਡਿੰਪਲ,
ਬਾਈ
ਹੈ?
ਓ ਯਾਰ, ਮੈਂ ਉਧਰ ਕਰ ਰਹੀ ਸੀ ਗੱਲ।
ਇਹ ਗਰੀਬਣੀ ਦੀ ਸੁਣ ਲਓ।
ਉਧਰ ਨੇੜੇ ਜਾ।
ਆ ਜਾ ਵੀ, ਆ ਜਾ, ਆ ਜਾ।
ਡਿੰਪਲ, ਤੈਨੂੰ ਉਹਦੀ ਰੀਸ ਕਰਨੀ ਆਉਂਦੀ ਹੈ? ਠੰਡ ਪਾ।
ਚਲੋ ਵੀ, ਟੈਂ ਟੈਂ ਦੰਗ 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 ਦੰਗ।
ਓ ਮਾਈ ਗॉड, ਲਾਈਟ ਆ ਗਈ, ਲਾਈਟ ਆ ਗਈ, ਲਾਈਟ ਆ ਗਈ।
ਰਾਣੀ ਦੀਦੀ, ਇੱਧਰ ਆਈ।
ਢਿੱਡ ਅੰਦਰ ਰੱਖੋ, ਢਿੱਡ ਅੰਦਰ।
ਮੈਂ ਇਹਦੇ ਚ ਦੇਖ ਰਹੀ ਹਾਂ ਬਸ।
ਖੜ ਜਾ ਬਈ, ਮਿਊਜ਼ਿਕ ਵਾਲੇ ਨੂੰ ਪਾਣੀ ਪੀ ਲੈਣ।
ਸ਼ਾਹਰੁਖ ਖਾਨ ਬਣ ਗਈ ਇਹਦੇ ਚ।
ਚਲੋ ਜੀ।
ਇਹ ਜੇ ਦੀਪਕ ਭਈਆ ਨੇ ਵਲੌਗ ਦੇਖ ਲਿਆ ਫਿਰ।
ਧੰਨ ਹੈ ਬਈ ਦੀਪਕ। ਦੀਪਕ ਬਈ, ਧੰਨ ਹੈ ਤੂੰ। ਦੀਪਕ ਬਾਈ, ਸਲੂਟ ਹੈ ਤੁਹਾਨੂੰ ਸੱਚੀ।
ਹੋ ਗਿਆ।
दीपक भैया लड़ते तो नहीं है ऐसे?
उसको अच्छी लगती है मेरी ये चीज।
ਆ ਹੋ ਗਿਆ ਤੇ ਹੁਣ ਇਹ ਉਹ ਵੀ ਰਹਿ ਗਿਆ ਰਾਣੀ ਦੀਦੀ।
अब हमारी ऑडियंस पजल हो जाएगी कि दीपक कौन है, तो हम आप सभी को बता दें कि दीपक इस सरगुण मेहता का एमी विर्क है।
ਇਹ ਠੀਕ ਆ, ਇੱਕ ਚੱਲ ਮੈਂ 22 ਵਿੱਚ ਦੇਖਾਂ।
ਕੁਲਦੀਪ ਦੋਸਾਂਝ।
नहीं नहीं, सरगुण Mehta का रवि दुबे है, रवि दुबे।
Hello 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 hello. ਦੇਖੀ,
ਇੱਕ ਮਿੰਟ ਵੀਰੇ, ਮੈਂ ਮਾੜਾ ਜਿਹਾ, ਤੁਸੀਂ ਵੀ ਪੀ ਲਓ ਚੰਗਾ।
है ना, रवि दुबे है ना।
ਰਹਿਣ ਦੇਣੀ ਭੈਣੇ, ਸਿੰਦਰ ਲੜ ਪੂਗੀ ਆਪਣੇ ਨਾਲ।
ਨਹੀਂ, ਮੈਂ ਨਹੀਂ ਲੜਦੀ ਹੈਗੀ।
ਬਸ ਕਰੋ ਹੁਣ। ਨਹੀਂ, ਹਾਸੀਆਂ ਖੇਡੀਆਂ ਸੀ, ਅਸੀਂ ਇਕੱਠੇ ਨਹੀਂ ਨਾ ਹੁੰਦੇ।
ਉਹ ਯਾਰ, ਉਹਨੇ ਤਾਂ ਰਾਣੀ ਨੇ ਜਾਣਾ ਮੈਂ ਤਾਂ
ਹੋਰ ਹੁਣ ਸਿੰਦਰ ਨੂੰ ਕੀ ਚਾਹੀਦਾ ਹੈ?
ਚਲੋ ਚਲੋ ਚਲੋ, ਰਾਣੀ ਦਾ ਤਾਂ ਸੀਨ ਕੱਢ।
ਕਰਕੇ ਆ, ਹੋਰ ਕੁਛ ਨਹੀਂ।
ਜਦੋਂ ਰਾਣੀ
ਕਿਹੜਾ ਸੀ?
ਸਿੰਦਰ ਰਹਿਣਾ ਹੀ ਹੈ, ਮੈਂ ਉਹਦੇ ਸੀਨ ਕੰਪਲੀਟ ਕਰਾ ਰਹੀ ਹਾਂ, ਹੋਰ ਨਹੀਂ ਕੋਈ ਗੱਲ।
ਦਾ ਸੀਨ ਆ ਗਿਆ ਸੀ ਉਦੋਂ ਮੂੰਹ ਤੇ ਚੇਪੀ।
ਜਾਣਾ ਤਾਂ ਮੈਂ ਵੀ ਹੈ।
ਜਦੋਂ ਰਾਣੀ ਮੈਡਮ ਦਾ ਸੀਨ ਆ ਗਿਆ ਸੀ ਉਦੋਂ ਮੂੰਹ ਤੇ ਚੇਪੀ ਲਾ ਲੈਣੀ ਆ। ਠੀਕ ਹੈ ਰਾਣੀ ਮੈਡਮ?
ਮੈਨੂੰ।
ਇਹ ਜੱਸੀ ਦੇ ਕੰਮ ਨਹੀਂ।
ਹੈ ਨਹੀਂ ਹੁੰਦੇ ਹੋ। ਮੰਨ ਲਓ ਪਿੰਡਾਂ 'ਚ ਰੈਂਪ, ਇਹ ਉਹ ਕਰ ਰਹੀ ਸੀ ਇਹ।
ਹਾਂ।
ਹਾਂ, ਰੈਂਪ ਵਾਕ।
Ramp walk.
ਉਹ ਨਹੀਂ, ਆਪਣੇ ਪੇਂਡੂ ਹਿਸਾਬ ਨਾਲ ਤਾਂ ਉਹੀ ਸੀ ਨਾ, ਇਹ ਰੈਂਪ ਜੇ ਕਰੀ ਜਾਂਦੀ ਸੀ ਨਾ, ਇੰਜ ਡੱਗ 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 ਡੱਗ, ਜਦੋਂ ਪਿੰਡਾਂ 'ਚ ਨਹੀਂ ਓਵਰ ਸਪੀਡ ਨੂੰ ਸੈੱਟ ਕਰਨ ਵਾਸਤੇ ਹੁੰਦਾ, ਉਹੀ ਕਰ ਰਹੀ ਸੀ ਇਹ।
ਕਿਹੜਾ ਆਹ ਬਾਲੇ ਸਾਲਾਂ ਦਾ ਲਿਆਂਦਾ ਹੈ ਰਾਣੀ ਬਰਨਾਲੇ ਤੋਂ।
ਉਹੀ ਕਰ ਰਹੀ ਸੀ।
डिम्पल मैम, आप कोई बात बोलना चाहो, आपके मन में कोई शुभ विचार हो तो आप हमारे साथ शेयर कर सकते हो, हमारी ऑडियंस के साथ शेयर कर सकते हो।
ਹਾਂ, ਕੋਈ ਨਹੀਂ। ਅੱਛਾ, ਠੀਕ ਹੈ, ਕੋਈ ਨਹੀਂ, ਆਪਾਂ ਆਪਣਾ ਫੇਰ ਪਾਵਾਂਗੇ ਸੀਨ ਵਿੱਚ, ਹੁਣ
ਨਹੀਂ, ਕੁਛ ਨਹੀਂ ਕਹਿੰਦੀ।
ਇਹਨੂੰ ਫਿੱਕਾ ਮਾਰ ਲਿਆ ਹੁਣ ਇਸ ਟਾਈਮ ਵੱਧ ਲੱਗ ਰਹੀ ਸਭ ਤੋਂ ਸੋਹਣੀ।
ਮੈਂ ਇਹਨਾਂ ਨੂੰ ਤੋਰਦਾ ਹਾਂ। ਇਹ ਮੇਰੇ ਘਰ ਦੀ ਗੁਆਂਢਣ ਬਣੀ ਹੋਈ ਹੈ ਵਿਚਾਰੀ।
ਇਹਨੂੰ ਕੁਛ ਲਾਇਆ ਕਿ ਕੀ ਹੈ?
ਹੈਗੀ ਹੈ ਫਿਰ।
ਇਹ ਲਾਲੀਆਂ ਜਿਹਾ ਮਰੀ ਜਾਂਦੀ ਹੈ ਪਤਾ ਨਹੀਂ।
ਇੰਨਾ ਮਹਿੰਗਾ ਇਹਨੇ ਫਾਊਂਡੇਸ਼ਨ ਥੋਪਿਆ।
ਕਿਸੇ ਨੂੰ ਨਾ ਕਹਿ ਦੀ, ਲਾ ਕੇ ਦੇਖ ਲੈ ਭਾਵੇਂ ਹੱਥਾਂ ਨਾਲ।
ਲੈ ਇੱਧਰ, ਲੈ ਇੱਧਰ,
ਫਾਊਂਡੇਸ਼ਨ ਲਾਇਆ ਮੈਂ। ਲੈ ਲੈ
ਚੁੱਪ ਪਈ ਆ।
ਲੈ।
ਲੈ ਇੱਧਰ।
ਉਹ ਜਿਹੜੀ ਉਹ ਆਈ ਹੋਈ ਸੀ, ਉਹ ਉਹ ਤੋਂ ਫੋਨ ਕਰਦਾ।
ਇਹ ਤੇ ਯਕੀਨ
ਨਹੀਂ, ਇੱਧਰ।
ਕੁਛ ਨਹੀਂ ਬੁਲਾਉਣੀ ਹੈ। ਹੈਲੋ, ਮੜੇ ਇਹਨਾਂ ਨੂੰ ਆਣੀ ਸੀ ਆਂਟੀ ਨੂੰ ਭੇਜ ਦੇ।
ਕਿਹੜਾ ਸ਼ੂਗਰ ਦਾ ਲਾਇਆ ਇਹਨੇ ਫਾਊਂਡੇਸ਼ਨ।
ਸੌ ਲੱਗੇ।
ਖਤਮ
ਕਰਾਈ ਫਿਰ।
ਕਿੰਨੇ ਰਹਿ ਗਏ ਮਾਤਾ ਸੀਨ?
ਹੋ ਗਿਆ
ਹੈਗਾ ਪਰ ਲਾਇਆ ਨਹੀਂ।
ਵਨ ਹੈ।
ਇਹ ਹੁਣ ਇਹਦੀ ਸਿਹਤ ਦਾ ਰਾਜ ਹੈਗਾ ਪਲਿਕਸ।
ਹੈ। ਫਲਿਕਸ ਖਾਂਦੇ ਹੁੰਦੇ।
ਲਿਪਸ ਬਾਈ ਹੈ ਬਾਈ
ਹੈਲੋ,
ਪਲਿਕਸ ਕਿਉਂ ਜੀਵਾ।
ਬਾਈ ਬਾਈ ਬਾਈ, ਫਲਿਪਸ ਦਾ ਟੀਵੀ
ਕੁਝ ਨਹੀਂ ਆ ਇਸ ਟਾਈਮ ਦਾ।
ਸਤਿ ਸ਼੍ਰੀ ਅਕਾਲ ਜੀ।
ਟੈਲੀਵਿਜ਼ਨ ਹੁੰਦਾ ਸੀ ਫਲਿਪਸ ਦਾ।
ਇੱਕ ਸੀਨ ਕਢਾ
ਯਾਰ, ਮੇਰੇ
ਫਲਿਪਸ
ਲਿਓ।
ਸੀਨ ਦੇਖੋ, ਮੈਂ ਬਹੁਤ ਦੂਰ ਜਾਣਾ ਹੈ, ਪਟਿਆਲੇ ਜਾਣਾ ਹੈ।
ਕਮਾਲ ਹੈ ਬਾਈ।
ਤੂੰ ਤਾਂ ਬਲੌਗ ਬਣਾਉਣੀ ਫਿਰਦੀ ਆ ਸਾਡਾ।
ਕੁਲਦੀਪ ਨੂੰ ਕਹਿ ਦਿਓ ਮਾੜਾ ਜਿਹਾ, 10 ਮਿੰਟ, ਬਾਹਲਾ ਟਾਈਮ ਨਹੀਂ ਹੈਗਾ, ਮਾੜਾ ਜਿਹਾ ਹੀ ਹੈ।
ਅੱਛਾ, ਅਸੀਂ ਨਹੀਂ ਜਾਣਾ ਬਈ ਕਿਤੇ। ਅਸੀਂ ਕਿੱਥੇ ਜਾਣਾ ਤੈਨੂੰ ਪਤਾ?
ਤੁਹਾਡੇ ਕੋਲ ਤਾਂ ਐਕਟਿਵਾ ਹੈ, ਮੈਂ ਤਾਂ ਬੱਸ 'ਚ ਜਾਣਾ।
ਆ ਕਿਹਦਾ ਫੋਨ ਆ ਜੀ?
ਐਕਟਿਵ ਹੀ ਆ ਅੱਗੇ।
ਬਸ ਇੱਕ ਸਾਡੀ ਖਾਸੀਅਤ ਇਹ ਆ ਵੀ ਇਹ ਜਿਹੜੀ ਸਰਗੁਣ ਮਹਿਤਾ, ਨਿਮਰਤ ਖਹਿਰਾ ਤੇ ਇਹ ਕੀ ਨਾਮ ਸੀ ਆਪਣਾ,
ਜਵਾਕ ਹੈਗੇ ਤਾਂ ਕੋਈ ਸੂਟ ਵੀ ਨਹੀਂ ਹੈਗਾ।
ਮਾਹੀ ਸ਼ਰਮਾ।
ਮਾਹੀ ਸ਼ਰਮਾ, ਇਹ ਜਿਹੜੀ ਟਰੈਵਲਿੰਗ ਇਹਨਾਂ ਦੀ ਸਿਸਟਮ ਆ, ਉਹ ਬੱਸ ਆ PRTC।
ਚੱਲ ਥੋੜਾ ਜਿਹਾ ਹੋ ਜਾ। ਨਾ ਨਾ, ਮਾੜਾ ਜਿਹਾ ਮੁਲਾਜ਼ਮ ਸੀ, ਕੋਈ ਸੀਨ ਹੈ।
ਤੇ ਬਾਈ ਬਾਈ ਬਾਈ, ਤੇ ਆਪਣੀ ਕਵੀਨ ਦਾ ਬਈ, ਕਵੀਨ ਬਈ, ਕਵੀਨ ਦੀ ਕਵੀਨ ਬਾਰੇ ਵੀ ਦੱਸੋ।
ਹਾਂਜੀ।
ਕਿਹੜੀ ਕੁਈਨ?
ਆਪਣੀ ਕਵੀਨ ਰਾਣੀ।
ਰਾਣੀ ਕੁਈਨ ਆਉਂਦੀ ਆ ਐਕਟਿਵਾ ਤੇ, ਇਹ ਡਰਾਈਵਰ ਆ ਰਾਣੀ ਦਾ।
ਕੀ ਹੈ? ਚਮਕੀਲਾ, ਚਮਕੀ।
ਚਮਕੀਲਾ।
ਮਰ ਜਾਣੀ ਉਹ ਸੜਦੀਆਂ ਕਾਹਤੋਂ?
ਚਮਕੀਲਾ ਤੇ ਅਨੀਤਾ ਦੇਵਗਨ ਮੈਮ ਇਕੱਠੇ ਆਉਂਦੇ ਨੇ।
ਮੈਂ ਸ਼ਾਮੀ ਗੱਲ ਕਰਾਂ ਹੁਣ ਸ਼ੂਟ ਤੇ। ਕਿੱਥੋਂ ਬੋਲਦੇ ਵੈਸੇ ਤੁਸੀਂ?
ਗੱਲ ਦੀ ਕੋਈ ਵਾਸਤਾ ਨਹੀਂ।
ਚਮਕੀਲੇ ਤੇ।
ਕਿੱਥੋਂ ਜੀ?
ਉਧਰ ਅਨੀਤਾ ਦੇਵਗਨ ਮੈਮ ਨੂੰ ਹੁਣ ਸ਼ੂਟ ਦੀ ਉਹ ਆ ਗਈ ਕਾਲ।
ਅੱਛਾ ਜੀ, ਅੱਛਾ, ਸਿਰਸੇ ਤੋਂ।
ਸੀਰੀਅਸ ਮੈਟਰ ਹੈ, ਤੁਸੀਂ ਮਜ਼ਾਕ ਨਾ ਕਰੋ, ਮਜ਼ਾਕ ਵਾਲੀ ਗੱਲ ਨਹੀਂ ਹੈਗੀ ਕੋਈ।
ਹਾਂ, ਚਲੋ, ਹਾਂ, ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ, ਉਹ ਸ਼ਾਮ ਨੂੰ ਗੱਲ ਕਰਦੇ ਹਾਂ।
ਜੱਸੀ ਆਂਟੀ ਆ ਸੀ ਯਾਰ, ਆਸੇ ਕਮਰੇ ਵਿੱਚ ਰਾਣੀ ਆਂਟੀ ਬਿਲਕੁਲ ਲੈ ਕੇ ਮੈਨੂੰ ਪਿੱਛੇ ਸਾਹ ਦਿੱਤਾ।
ਠੀਕ ਹੈ ਜੀ, ਓਕੇ।
ਹੁਣ ਮੈਮ ਕਹਿੰਦੇ ਵੀ ਮੇਰਾ ਸ਼ਡਿਊਲ ਹਜੇ ਬਿਜ਼ੀ ਆ, ਮੈਂ ਸ਼ਾਮ ਨੂੰ ਗੱਲ ਕਰੂੰਗੀ, because ਮੈਂ ਇੱਕ ਐਕਟਿੰਗ ਕਰ ਰਹੀ ਹਾਂ ਆਪਦੀ, ਹਜੇ ਇੱਕ ਸੈੱਟ ਤੇ ਪਹੁੰਚੀ ਹੋਈ ਹਾਂ।
ਆ ਸੀ ਯਾਰ,
ਇਹ ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਅਨੀਤਾ ਦੇਵਗਨ ਮੈਮ ਨੂੰ ਗੁੱਸਾ ਕਿਹੜੀ ਚੀਜ਼ ਦਾ, ਇਹ ਇੰਨਾ ਫੁੱਲੇ ਕਾਹਤੋਂ ਪਏ ਨੇ ਮਣੇ ਮਣ।
ਆਖਰੀ। ਅੱਛਾ, ਆਹ ਆਪਣਾ ਪੈਂਡਿੰਗ ਆਹ ਕਰਨਾ ਰਾਣੀ ਦੀਦੀ ਆਪਾਂ।
ਦੇਖ ਲਓ, ਨਾ ਤਾਂ ਵਲੌਗ ਵਾਲੇ ਮੂੰਹ ਕਰੇ ਨਾ ਬੋਲੇ।
ਯਾਰ ਉਹ ਖੜ ਜਾ, ਉਹ ਮੱਝ ਵਾਲਾ ਸੀਨ ਕਿਹੜੇ ਚ ਸੀ? ਦੇਖ ਚੱਕਿਆ ਸਕ੍ਰਿਪਟ, ਤੂੰ ਆ ਗਿਆ, ਉਹ ਕਢਵਾ ਦੀ। ਉਦੋਂ ਬਾਅਦ ਮੈਂ ਸਾਹ ਹੈ ਇਹਨਾਂ
ਕੀ ਲਿਖਿਆ ਵਾ ਹੋਊਗਾ ਉੱਥੇ ਗਵਾਂਢਣ?
ਜੱਸੀ ਫੋਨ ਤੇ ਹਾਂ, ਰਾਣੀ ਜੱਸੀ ਤੇ ਰਾਣੀ ਆਂਟੀ ਗੱਲ ਕਰ ਰਹੇ ਨੇ ਰਸੋਈ 'ਚ। ਰਾਣੀ ਆਂਟੀ ਹੱਥ ਜੋੜ ਕੇ ਬੋਲਦੀ ਆ, ਮੈਂ ਆਪਣੀ ਕੁੜੀ ਨੂੰ ਚੰਗੀ ਤਰ੍ਹਾਂ ਸਮਝਾਤਾ,
ਕੀ ਕਹਿਣਾ ਚਾਹੁੰਦਾ ਤੂੰ?
ਬੈਰ ਨੇ ਤੂੰ ਟਿਕ ਜਾ।
ਕੋਈ ਲਾਂਭਾ ਨਾ ਬਾਈ ਦਰਸ਼ਨ।
ਹਾਂਜੀ, ਸਫ਼ਰ ਤਾਂ ਮੈਂ ਕਰਨਾ ਨਾ, ਤੈਨੂੰ ਪਤਾ ਹੈ।
ਹਾਂ ਰਾਣੀ ਦੀਦੀ, ਇੱਕ ਆ ਸੀ ਤੇਰਾ ਫੋਨ ਆ, ਤੇਰਾ ਫੋਨ ਤੇ ਹੀ ਹੈ।
125 ਕਿਲੋਮੀਟਰ ਮੈਂ ਜਾਣਾ ਹੈ।
ਤੁਸੀਂ ਇਧਰੋਂ ਪਿੱਛੇ ਨੂੰ ਕੀ ਸੰਗਰੂਰ।
ਹਾਂ ਰਾਣੀ, ਇੱਕ ਗਵਾਂਢਣ ਵਾਲਾ, ਇੱਕ ਤੇਰਾ ਫੋਨ ਕੱਟਦਾ, ਇੱਕ ਆਹ ਆਪਣਾ ਮਿਲ ਲਿਆ, ਆਪਣੇ ਤਿੰਨ ਹੀ ਸੀਨ ਰਹਿ ਗਏ।
ਹੈਂਡਲ ਕਿਵੇਂ ਫੜਿਆ ਹੁੰਦਾ ਸਕੂਟਰੀ ਦਾ ਤੂੰ? ਆਕੜ ਕੇ।
ਲਾਉਂਦੇ ਨੇ ਗਵਾਂਢਣ ਆਉਂਦੀ ਨੇ, ਫੋਨ ਕੱਟ ਦੇ।
ਹਾਂ, ਗਵਾਂਢਣ ਆਉਂਦੀ ਹੈਗੀ। ਉਹਨੇ ਮੈਂ ਕਹਿੰਦੀ ਸੀ, ਹਾਂ ਦਰਸ਼ਨ ਨੂੰ ਜਵਾਬ ਨਾ ਭੁੱਲ।
ਉਦੋਂ ਨਹੀਂ, ਜਿਸ ਦਿਨ ਆਪਣੀ ਸਕੂਟੀ ਖਰਾਬ ਹੋਈ ਸੀ ਤੂੰ ਨਾਲ ਸੀ ਉਦੋਂ ਤਾਂ।
ਦਰਸ਼ਨ ਭਾਈ ਚੱਲਿਆ ਫਿਰ।